ਹਾਂਜੀ ਦੋਸਤੋ, ਜਿਹੜੇ ਕਿਸੇ ਮੇਰੇ ਵੀਰ ਨੇ ਨਵਾਂ ਮੁਰਗੀ ਫਾਰਮ ਦਾ ਕੰਮ ਸਟਾਰਟ ਕਰਨਾ ਹੋਵੇ, ਪੁਰਾਣੇ ਵੀਰਾਂ ਨੂੰ ਤਾਂ ਸਾਰਿਆਂ ਨੂੰ ਲਗਭਗ ਪਤਾ ਹੋਊਗਾ, ਪਰ ਜਿਹੜੇ ਕਿਸੇ ਮੇਰੇ ਵੀਰ ਨੇ ਨਵਾਂ ਮੁਰਗੀ ਫਾਰਮ ਦਾ ਕੰਮ ਸਟਾਰਟ ਕਰਨਾ, ਉਹ ਆ ਵੀਡੀਓ ਖਾਸ ਧਿਆਨ ਲਾ ਕੇ ਦੇਖਣ। ਸਭ ਤੋਂ ਪਹਿਲਾਂ ਤਾਂ ਇਸ ਵੀਰ ਵਾਂਗੂ ਸਾਰੇ ਫਾਰਮ ਦੇ ਵਿੱਚ ਕਲੀ ਦਾ ਛਿੜਕਾਅ ਕੀਤਾ ਜਾਵੇ, ਤਾਂ ਜੋ ਮੰਨ ਕੇ ਚਲੋ ਕੋਈ ਵੀ ਥੱਲੇ ਬਿਮਾਰੀ ਵਗੈਰਾ ਨਾ ਬਣੇ। ਜਿੱਦਾਂ ਮੰਨ ਕੇ ਚਲੋ ਇਸ ਤਰ੍ਹਾਂ ਸਾਰੇ ਫੀਡ ਦੇ ਵਿੱਚ ਆਪਦਾ ਛਿੜਕਾਅ ਕਰ ਦਿਓ ਕਲੀ ਦਾ। ਤੇ ਉਸ ਤੋਂ ਬਾਅਦ ਜਿਹੜਾ ਚੌਲਾਂ ਦਾ ਛਿਲਕਾ ਹੁੰਦਾ ਆਪਣੇ, ਉਹ ਸੈਲਰ ਵਗੈਰਾ ਚੋਂ ਆਮ ਮਿਲ ਜਾਂਦਾ ਗਾ, ਉਸ ਨੂੰ ਲਿਆ ਕੇ ਸਾਰੇ ਕਲੀ ਦੇ ਉੱਪਰ ਵਿਛਾ ਦਿੱਤਾ ਜਾਵੇ, ਜਿੱਦਾਂ ਇਹ ਬਾਈ ਇਸ ਤਰ੍ਹਾਂ ਵਿਛਾ ਰਿਹਾ ਗਾ। ਦੇਖੋ। ਤੇ ਉਸ ਤੋਂ ਬਾਅਦ ਫੀਡਰਾਂ ਨੂੰ ਨੀਵੇਂ ਕਰਕੇ ਇਸ ਤਰ੍ਹਾਂ ਤੇ ਖੁਰਾਕ ਵਗੈਰਾ ਇਸ ਵਿੱਚ ਪਾ ਦਿੱਤੀ ਜਾਵੇ। ਇਹ ਖੁਰਾਕ ਮੰਨ ਕੇ ਚਲੋ ਬਾਜ਼ਾਰ ਦੇ ਵਿੱਚ ਤੁਹਾਨੂੰ ਜੇ ਇਕੱਠਾ ਵਗੈਰਾ ਚੱਕਦੇ ਹੋਗੇ, ਤੁਹਾਨੂੰ ਸਸਤਾ ਵੀ ਮਿਲ ਸਕਦਾ ਗਾ। ਇਸ ਵੀਰ ਦੀ ਤਰ੍ਹਾਂ ਸਾਰੇ ਫੀਡਰਾਂ ਦੇ ਵਿੱਚ ਮੰਨ ਕੇ ਚਲੋ ਖੁਰਾਕ ਵਗੈਰਾ ਪਾ ਦਿਓ, ਤਾਂ ਜੋ ਮੁਰਗੀਆਂ ਨੂੰ ਖਾਣ ਵਿੱਚ ਦਿੱਕਤ ਨਾ ਆਵੇ। ਫਿਰ ਜ਼ਿਆਦਾ ਮੁਰਗੀਆਂ ਵੀ ਜ਼ਿਆਦਾ ਮੰਨ ਕੇ ਚਲੋ ਇਕੱਠੀਆਂ ਇੱਕ ਥਾਂ ਤੇ ਨਹੀਂ ਖਾ ਸਕਦੀਆਂ, ਉਹਨਾਂ ਵਾਸਤੇ ਛੋਟੇ ਬਕਟ ਦੇ ਵਿੱਚ ਉਹ ਪਾ ਕੇ ਤੁਸੀਂ ਉਹ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਮੰਨ ਕੇ ਚਲੋ ਜੇ ਤੁਸੀਂ ਪਹਿਲਾਂ ਹੀ ਮੁਰਗੀ ਫਾਰਮ ਦਾ ਕੰਮ ਥੋੜਾ ਬਹੁਤ ਸਟਾਰਟ ਕੀਤਾ, ਤਾਂ ਇਹ ਜਾਲੀਆਂ ਇਸ ਤਰ੍ਹਾਂ ਮੰਨ ਕੇ ਚਲੋ ਲਾ ਕੇ ਜਗ੍ਹਾ ਬਣਾ ਸਕਦੇ ਹੋ ਵੀ ਇੰਨੀ ਜਗ੍ਹਾ ਦੇ ਵਿੱਚ ਆਪਾਂ ਮੁਰਗੀਆਂ ਰੱਖਣੀਆਂ ਨੇ। ਲਾਸਟ ਜਾਲੀ ਲਾ ਦਿੱਤੀ ਹੈ ਵੀਰ ਨੇ। ਤੇ ਆਹ ਦੇਖੋ ਦੋਸਤੋ, ਸਾਰੇ ਬੱਚੇ ਇੱਧਰ ਨੂੰ ਆ ਚੁੱਕੇ ਆ।